shambhu border ਤੇ ਕਿਸਾਨਾਂ ਦਾ ਇਕੱਠ ਦੇਖ ਕੇ ਲੋਕਾਂ ਦਾ ਸੈਂਟੀਮੈਂਟ ਗਿਆ ਇਹ ਹਿੱਲ ਸਾਥੀਓ। ਪਰ ਸੱਚੀ ਗੱਲ ਇਹ ਹੈ ਕਿ ਜਦ ਕੋਈ ਕਿਸਾਨਾਂ ਦੀ ਦੁਰਦਸ਼ਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਤਿਆਚਾਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਦ ਪੂਰੀ ਦੁਨੀਆ ਦਾ ਟੁੱਟਦਾ ਹੈ ਦਿਲ ਸਾਥੀਓ। ਤੇ ਟੁੱਟਾ ਦਿਲ ਲੈ ਕੇ ਕਿਸਾਨ ਇੱਥੇ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਤੇ ਵੀ ਕਿਸਾਨ ਬੈਠੇ ਹੋਏ ਨੇ ਔਰ ਆ ਜਿਹੜਾ ਬਾਰਡਰ ਹੈ ਉੱਥੇ ਵੀ ਲੋਕ ਬਹੁਤ ਸਾਰੇ ਬੈਠੇ ਨੇ। ਪਰ ਲੋਕਾਂ ਦੇ ਮਨਾਂ 'ਚ ਸਵਾਲ ਇਹੀ ਆ ਕਿ ਸਾਡੀ ਗੱਲ ਕਦ ਸੁਣੀ ਜਾਵੇਗੀ। ਉਸੇ ਤਰੀਕੇ ਇੱਕ ਵੀਰ ਟਰੈਕਟਰ ਤੇ ਬੈਠਾ ਜੋ ਬਿਲਕੁਲ ਤੈਨਾਤ ਹੈ ਆਪਣੇ ਪਰਿਵਾਰ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਔਰ ਸਾਡੇ ਕੋਲ ਆ ਇਸ਼ਤਿਹਾਰ ਵੀ ਹੈ ਜੋ ਸਰਕਾਰ ਨੇ ਅੱਜ ਅਖਬਾਰ 'ਚ ਦਿੱਤਾ। ਪੁੱਛਦੇ ਆ ਕਿ ਵੀਰ ਨੂੰ ਸਾਰੀਆਂ ਚੀਜ਼ਾਂ ਜਿਹੜਾ ਆਮ ਕਿਸਾਨ ਹੈ ਉਹਦੇ ਤੱਕ ਸਹੂਲਤ ਪਹੁੰਚਦੀ ਹੈ ਕਿ ਨਹੀਂ ਪਹੁੰਚਦੀ ਹੈ। ਆਓ ਚਲੀਏ। ਆ ਟਰੈਕਟਰ ਨਹੀਂ ਟੈਂਕ ਨੇ ਔਰ ਸਾਡੇ ਨਾਲ ਵੀਰ ਵੀ ਮੌਜੂਦ ਨੇ, ਪਰ ਅਸੀਂ ਇਹਨਾਂ ਤੋਂ ਸਵਾਲ ਕਰਨੇ ਆ। ਸਵਾਲ ਇਹ ਆ ਕਿ ਅੱਜ ਸਰਕਾਰ ਨੇ, ਕੇਂਦਰ ਸਰਕਾਰ ਨੇ ਇੱਕ ਅਖਬਾਰ 'ਚ ਆ ਇਸ਼ਤਿਹਾਰ ਦਿੱਤਾ। ਸਵਾਲ ਇਹੀ ਹੈ ਕਿ ਜੇ ਸਰਕਾਰ ਇਹ ਗੱਲ ਆਖਦੀ ਹੈ ਕਿ ਪੰਜਾਬ ਵਿੱਚ ਹੁਣ ਅੰਦੋਲਨ ਕਿਉਂ, ਜੇ ਸਰਕਾਰ ਕਹਿੰਦੀ ਹੈ ਕਿ ਕਿਸਾਨ ਖੁਸ਼ ਨੇ ਤਾਂ ਕਿਸਾਨ ਇੱਥੇ ਕਿਉਂ ਆਏ ਆ? ਜੋ ਕਿਸਾਨ ਨੇ ਆਪਣੇ ਵੱਲੋਂ, ਜੋ ਸਰਕਾਰ ਨੇ ਆਪਣੇ ਵੱਲੋਂ ਆਪਣੀਆਂ ਪ੍ਰਾਪਤੀਆਂ ਲਿਖ ਕੇ ਦੇ ਦਿੱਤੀਆਂ, ਉਹ ਪੁੱਛ ਲੈਂਦੇ ਆ ਕਿ ਕਿਸਾਨਾਂ ਤੱਕ ਉਹ ਜਿਹੜੀਆਂ ਇਹ ਗੱਲ ਕਰਦੇ ਸੁਵਿਧਾਵਾਂ ਪਹੁੰਚੀਆਂ ਕਿ ਨਹੀਂ ਪਹੁੰਚੀਆਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰਪਾਲ ਸਿੰਘ ਹੈ ਜੀ।
ਅੱਛਾ ਬਾਈ ਜੀ, ਆ ਜਿਵੇਂ ਸਰਕਾਰ ਕਹਿੰਦੀ ਹੈ, ਕਹਿੰਦੀ ਕਿ ਪੰਜਾਬ ਵਿੱਚ ਅੰਦੋਲਨ ਕਿਉਂ, ਕਿਸਾਨ ਸੋਚਣ ਕਿ ਤਿੰਨ ਖੇਤੀ ਕਾਨੂੰਨ ਤਾਂ ਰੱਦ ਕਰ ਦਿੱਤੇ, ਕਣਕ, ਝੋਨੇ, ਕਪਾਹ ਤੇ ਸੌ ਫੀਸਦੀ ਖਰੀਦ ਹੋ ਰਹੀ ਹੈ। ਇਹ ਸੌ ਫੀਸਦੀ ਖਰੀਦ ਹੋ ਰਹੀ ਹੈ ਜੀ?
ਨਹੀਂ ਨਹੀਂ, ਸੌ ਫੀਸਦੀ ਖਰੀਦ ਕੋਈ ਨਹੀਂ ਹੋ ਰਹੀ ਜੀ। ਇਹ ਇਹਨਾਂ ਚੋਂ ਕੁਝ ਪ੍ਰਾਈਵੇਟ ਅਦਾਰੇ, ਪ੍ਰਾਈਵੇਟ ਮਤਲਬ ਪ੍ਰਾਈਵੇਟ ਕੰਪਨੀਆਂ ਖਰੀਦਦਾਰੀ ਕਰੀ ਹੈ, ਸੌ ਫੀਸਦੀ ਸਰਕਾਰੀ ਖਰੀਦ ਕੋਈ ਨਹੀਂ ਹੋ ਰਹੀ ਹੈ ਜੀ।
ਕਿੰਨੇ ਕੁ ਪਰਸੈਂਟ ਖਰੀਦ ਹੋ ਰਹੀ ਹੈ ਜੀ?
ਇਹ ਭਾਜੀ ਆਪਣਾ ਪੰਜਾਹ ਪੰਜਾਹ ਚਾਲੀ ਪੰਜਾਹ ਪਰਸੈਂਟ ਤੋਂ ਫਰੀ ਸਰਕਾਰੀ ਖਰੀਦ ਹੁੰਦੀ ਹੈ ਜੀ, ਬਾਕੀ ਪ੍ਰਾਈਵੇਟ ਖਰੀਦ ਹੋ ਰਹੀ ਹੈ ਜੀ ਸਾਰੀ।
ਤੇ ਜਿਹੜੀ ਖਰੀਦ ਹੁੰਦੀ ਹੈ ਚਾਲੀ ਪੰਜਾਹ ਪਰਸੈਂਟ, ਉਹ ਵੀ ਪੈਸੇ ਟਾਈਮ ਨਾਲ ਮਿਲ ਜਾਂਦੇ ਆ ਜੀ?
ਨਹੀਂ ਨਹੀਂ, ਕੋਈ ਪੈਸੇ ਟਾਈਮ ਨਾਲ ਨਹੀਂ ਮਿਲਦੇ ਜੀ। ਉਹ ਵੀ ਮਹੀਨੇ ਡੇਢ ਦੋ ਦੋ ਮਹੀਨੇ ਬਾਅਦ ਪੈਸੇ ਆਉਂਦੇ ਆ ਜੀ। ਉਹ ਵੀ ਹੁਣ ਇਹਨਾਂ ਕਰਦੇ ਵੀ, ਅਹ, ਕ- ਪੈਸੇ ਕਿਸਾਨਾਂ ਦੇ ਖਾਤੇ 'ਚ ਸਿੱਧੇ ਪੈਸੇ ਪਾਣੇ ਆ, ਪਰ ਉਹ ਹੁਣ ਉਹ ਸਿੱਧੇ ਪੈਸੇ ਵੀ ਟਾਈਮ ਨਾਲ ਨਹੀਂ ਪੈ ਰਹੇ ਜੀ ਸਾਡੇ।
ਅੱਛਾ, ਜਿਵੇਂ ਕਹਿੰਦੇ ਕਿ ਅਸੀਂ ਖਰੀਦ ਕਰ ਲੈਂਦੇ ਆ, ਜਿਹੜਾ ਰੇਟ ਨਿਰਧਾਰਤ ਕਰਦੇ ਆ ਉਹਨਾਂ ਕਿਸਾਨ ਦੀ ਲਾਗਤ ਪੂਰੀ ਹੁੰਦੀ ਹੈ ਕਿ ਨਹੀਂ ਹੁੰਦੀ?
ਨਹੀਂ ਜੀ ਨਹੀਂ, ਕੋਈ ਲਾਗਤ ਪੂਰੀ ਨਹੀਂ ਹੁੰਦੀ ਜੀ ਇਹਦੇ 'ਚ। ਇਹ ਰੇਟ 'ਚ ਤਾਂ ਸਾਡਾ ਸਿਰਫ ਖਰਚਾ ਖਰਚਾ ਮੁਸ਼ਕਲ ਨਾਲ ਪੂਰਾ ਹੁੰਦਾ ਹੈ ਜੀ।
ਤੇ ਫਿਰ ਐਦਾਂ ਹੀ ਕਿਉਂ ਨਹੀਂ ਸਰਕਾਰਾਂ ਸਮਝਦੀਆਂ ਕਿ ਕਿਸਾਨ ਨੂੰ ਵੀ ਹੱਕ ਆ ਕਿ ਮਾੜਾ ਮੋਟਾ ਮੁਨਾਫਾ ਕਮਾਵੇ?
ਹਾਂਜੀ ਹਾਂ, ਜ਼ਰੂਰ ਜੀ। ਦੇਖੋ ਦੇਖੋ ਹੁਣ ਜਿਹੜੇ ਕਾਰਪੋਰੇਟ ਹੈ, ਸਰਕਾਰ ਉਹ ਦੇਖ ਰਹੇ ਹੋ ਦਿਨੋਂ ਦਿਨ ਵੱਧ ਰਹੇ ਨੇ, ਕਿਸਾਨ ਦਿਨੋਂ ਦਿਨ ਥੱਲੇ ਆਉਂਦਾ ਜਾ ਰਿਹਾ ਜੀ। ਉਹ ਕਿਸਾਨ ਹੀ ਦੇਸ਼ ਦਾ ਅੰਨਦਾਤਾ ਹੈ ਜੀ। ਦੇਖੋ ਹੁਣ ਕਿਸਾਨ ਨੂੰ ਇਹ ਮਤਲਬ ਕਿ ਮਤਲਬ ਰੇਟ ਇੰਨਾ ਕੁ ਮਤਲਬ ਠੀਕ ਨਹੀਂ ਹੈਗਾ, ਕਿਸਾਨ ਨੂੰ ਮਤਲਬ ਉਹਦਾ ਖਰਚਾ ਹੀ ਪੂਰਾ ਨਹੀਂ ਹੁੰਦਾ, ਜਿਸ ਕਰਕੇ ਕਿ- ਕਿਸਾਨ ਖੁਦਕੁਸ਼ੀ ਦੇ ਰਾਹ ਪਿਆ ਹੋਇਆ ਜੀ।
ਅੱਛਾ ਖੁਦਕੁਸ਼ੀਆਂ ਹੱਲੇ ਵੀ ਆ। ਅੱਛਾ, ਇਹ ਗੱਲ ਬਾਈ ਨੇ ਬਹੁਤ ਸਹੀ ਕਹੀ ਆ। ਜੇ ਕੇਂਦਰ ਸਰਕਾਰ ਦੀ ਮੰਨੀਏ, ਪੰਜਾਬ ਸਰਕਾਰ ਦੀ ਮੰਨੀਏ, ਕਹਿੰਦੇ ਜੀ ਖੁਸ਼ਹਾਲ ਕਿਸਾਨ ਹੈ। ਜੇ ਕਿਸਾਨ ਖੁਸ਼ਹਾਲ ਹੈ ਤਾਂ ਆਏ ਦਿਨ ਮੌਤਾਂ ਕਿਉਂ ਹੋ ਰਹੀਆਂ, ਕਿਸਾਨ ਖੁਦਕੁਸ਼ੀਆਂ ਕਿਉਂ ਕਰ ਰਿਹਾ? ਅੱਛਾ, ਇਹ ਕਹਿੰਦੇ ਜੀ ਕਿ ਸਾਡੀ ਪ੍ਰਾਪਤੀ ਆ ਖੇਤੀ ਬਜਟ 'ਚ ਪੰਜ ਗੁਣਾ ਵਾਧਾ ਹੋਇਆ, ਹੋ ਗਿਆ ਪੰਜ ਗੁਣਾ ਵਾਧਾ?
ਨਹੀਂ ਨਹੀਂ, ਕੋਈ ਵਾਧਾ ਨਹੀਂ ਹੋਇਆ ਜੀ। ਜਿਸ ਹਿਸਾਬ ਤੋਂ ਮਹਿੰਗਾਈ ਵੱਧ ਰਹੀ ਹੈ ਜੀ, ਆਪਣਾ ਕਿਸਾਨਾਂ ਨੂੰ ਹਿਸਾਬ ਤੋਂ ਉਹ ਤਾਂ ਸਾਨੂੰ ਫਸਲਾਂ ਦਾ ਮੁੱਲ ਨਹੀਂ ਮਿਲ ਰਿਹਾ ਜੀ।
ਅੱਠ ਹਜ਼ਾਰ ਰੁਪਏ ਕੁਇੰਟਲ ਫਸਲ ਵਿਕਣੀ ਚਾਹੀਦੀ ਹੈ ਜੀ, ਅੱਠ ਹਜ਼ਾਰ ਰੁਪਏ ਕੁਇੰਟਲ, ਤਾਂ ਸਾਨੂੰ ਕੁਝ ਬਚਤ ਹੋਏਗੀ ਜੀ।
ਅੱਛਾ, ਇਹ ਕਹਿੰਦੇ ਜੀ ਅਸੀਂ ਹਰ ਜ਼ਰੂਰਤ ਪੂਰੀ ਕਰਦੇ ਹਾਂ, ਹੋ ਜਾਂਦੀ ਹਰ ਜ਼ਰੂਰਤ ਪੂਰੀ?
ਨਹੀਂ ਜੀ ਨਹੀਂ, ਕੋਈ ਜ਼ਰੂਰਤ ਨਹੀਂ ਪੂਰੀ ਹੁੰਦੀ, ਸਾਰਾ ਕੁਝ ਦੱਸੇਗਾ, ਸਾਰਾ ਕੁਝ ਕਰਜ਼ੇ ਤੇ ਹੈ ਜੀ। ਹੁਣ ਕੋਈ ਵੀ ਆਪਾਂ ਨੇ ਕੋਈ ਵੀ ਸੰਦਾ ਲੈਣਾ, ਕੋਈ ਟਰੈਕਟਰ ਲੈਣਾ, ਕੋਈ ਹੋਰ ਸਮਾਨ ਲੈਣਾ ਜੀ, ਖੇਤੀ ਦਾ, ਖੇਤੀ ਦੀ ਵਰਤੋਂ ਵਾਲਾ, ਸਾਰਾ ਕੁਝ ਸਾਨੂੰ ਲੋਨਾਂ ਤੇ ਲੈਣਾ ਪੈਂਦਾ ਜੀ, ਉਹ ਵੀ ਬੜੀ ਮੁਸ਼ਕਿਲ ਨਾਲ ਚੁਕਾਉਂਦੇ ਆ ਜੀ ਇਹ ਚੀਜ਼।
ਅੱਛਾ, ਆਪਾਂ ਇਹ ਸਵਾਲ ਕਰਦੇ, ਕਹਿੰਦੇ ਹਰ ਜ਼ਰੂਰਤ ਪੂਰੀ ਹੋ ਜਾਂਦੀ ਹੈ। ਚਲੋ ਮੰਨ ਲੈਨੇ ਆ ਕਿ ਸਾਨੂੰ ਇਹ ਸਾਡੀ ਜਿਹੜੀ ਕਣਕ ਦਿੰਦੇ ਆ, ਝੋਨਾ ਦਿੰਦੇ ਆ, ਉਹਦੇ ਪੈਸੇ ਦੇ ਦਿੰਦੇ ਆ, ਮੰਨ ਲੈਨੇ ਆ, ਪਰ ਕੀ ਅਸੀਂ ਬੱਚੇ ਨਹੀਂ ਪੜਾਉਣੇ? ਕੀ ਅਸੀਂ ਗੱਡੀ ਨਹੀਂ ਲੈਣੀ? ਕੀ ਬਜ਼ੁਰਗਾਂ ਨੂੰ ਦਵਾਈ ਨਹੀਂ ਲੈ ਕੇ ਦੇਣੀ? ਕੀ ਅਸੀਂ ਕੱਪੜੇ ਨਹੀਂ ਲੈਣੇ? ਕੀ ਘਰ ਨਹੀਂ ਪਾਉਣਾ? ਇਹ ਸਾਡੀਆਂ ਜ਼ਰੂਰਤਾਂ ਨਹੀਂ?
ਉਹੀ ਤਾਂ ਗੱਲ ਹੈ ਜੀ, ਸਾਨੂੰ ਵੀ ਸਾਰਾ ਕੁਝ ਹੱਕ ਹੈ, ਸਾਨੂੰ ਵੀ ਸਾਰਾ ਕੁਝ ਚਾਹੀਦਾ, ਬੱਚਿਆਂ ਨੂੰ ਪੜ੍ਹਾਈ ਚਾਹੀਦੀ ਹੈ, ਬੱਚਿਆਂ ਨੂੰ ਫੈਸਿਲਿਟੀ ਚਾਹੀਦੀ ਹੈ ਜੀ।
ਹਾਂ,
ਆਪ ਅਸੀਂ ਵੀ ਦੇਖਣਾ ਚਾਹੁੰਦੇ ਹਾਂ ਵੀ ਅਸੀਂ ਵੀ ਮਤਲਬ ਸਾਡਾ ਵੀ ਪਰਿਵਾਰ ਖੁਸ਼ਹਾਲ ਹੋਏ, ਅਸੀਂ ਵੀ ਬੜੀ ਵਧੀਆ ਘਰ 'ਚ ਬਣਾ ਕਰੀਏ।
ਕਿ ਅਸੀਂ ਇਹ ਦੇਖ ਕੇ ਖੁਸ਼ ਹੋ ਜਾਈਏ ਕਿ ਅੰਬਾਨੀ ਦੁਨੀਆ ਦਾ ਸਭ ਤੋਂ ਅਮੀਰ ਬਣ ਗਿਆ, ਅਡਾਨੀ ਨੇ ਬਹੁਤ ਤਰੱਕੀ ਕਰ ਲਈ, ਇਹ ਦੇਖ ਕੇ ਖੁਸ਼ ਹੋ ਜਾਈਏ?
ਸਰਕਾਰ ਤਾਂ ਇਹੀ ਚਾਹੁੰਦੀ ਹੈ ਜੀ, ਉਹ ਕਹਿੰਦੀ ਹੈ ਵੀ ਸਿਰਫ ਅਡਾਨੀ ਤੇ ਅੰਬਾਨੀ ਨੂੰ ਅਮੀਰ ਬਣਾਓ, ਬਾਕੀ ਲੋਕਾਂ ਨੂੰ ਤਾਂ ਉਹਨੇ ਸੜਕਾਂ ਤੇ ਆ ਦਿੱਤਾ ਜੀ, ਵੀ ਲੋਕ ਸੜਕਾਂ ਤੇ ਤੁਹਾਡੇ ਸਾਹਮਣੇ ਹੈ, ਅਸੀਂ ਸੜਕਾਂ ਤੇ ਰੋਲਣ ਨੂੰ ਮਜਬੂਰ ਹੈ ਜੀ।
ਚਲੋ ਅਗਲੀ ਇਹ ਗੱਲ ਕਹਿੰਦੇ ਆ ਜੀ ਖਾਦ ਹੋ ਗਈ, ਇੱਥੇ ਸਬਸਿਡੀ ਆ, ਨਿੰਮ ਆ, ਉਹ ਨਿੰਮ ਕੋਟਡ ਯੂਰੀਆ ਉਹ ਵੀ ਮਿਲ ਜਾਂਦਾ, ਯੂਰੀਆ ਕਿਤੇ ਹੋਰ ਨਹੀਂ ਜਾਂਦਾ, ਸਿੱਧਾ ਕਿਸਾਨ ਕੋਲ ਪਹੁੰਚਦਾ,
ਕੋਈ ਯੂਰੀਆ ਨਹੀਂ ਪਹੁੰਚਦਾ ਜੀ ਸਾਡੇ ਕੋਲ। ਯੂਰੀਆ ਲਈ ਸਾਨੂੰ ਮਤਲਬ ਲਾਈਨਾਂ 'ਚ ਖੜ ਖੜ ਕੇ ਬੜੀ ਮੁਸ਼ਕਲ ਨਾਲ, ਜੇ ਸਾਨੂੰ ਦਸ ਥੈਲੇ ਚਾਹੀਦੇ ਤਾਂ ਦੋ ਥੈਲੇ ਮਿਲਦੇ ਆ ਜੀ, ਉਹ ਵੀ ਧਰਨੇ ਲਾ ਲਾ ਕੇ, ਕਦੇ ਕਿਸੇ ਦੀ ਜਾਂ ਕਿਸੇ ਦੀ ਲੀਡਰ ਨਾਲ ਕਿਸੇ ਨਾਲ ਗੱਲ ਹੈ।
ਧਰਨਾ ਲਾ ਕੇ ਉਹ ਵੀ।
ਯੂਰੀਆ ਵਾਸਤੇ ਸਾਨੂੰ ਲੀਡਰਾਂ ਤੋਂ ਫੋਨ ਕਰਾਉਣੇ ਪੈਂਦੇ ਜੀ।
ਇਹ ਕਹਿੰਦੇ ਜੀ ਕਿਸਾਨ ਬਹੁਤ ਅਮੀਰ ਹੋ ਗਏ, ਛੇ ਹਜ਼ਾਰ ਰੁਪਇਆ ਸਾਲਾਨਾ ਪਾਈਦਾ, ਛੇ ਹਜ਼ਾਰ ਸਾਲਾਨਾ, ਪੰਜ ਸੌ ਰੁਪਇਆ ਮਹੀਨੇ ਨਾਲ ਬੰਦਾ ਅਮੀਰ ਹੋ ਜਾਂਦਾ।
ਉਹ ਤੁਸੀਂ ਏਦਾਂ ਕਰੋ ਜੀ, ਉਹਨਾਂ ਨੂੰ ਕਹੋ ਮੇਰੇ ਤੋਂ ਛੇ ਹਜ਼ਾਰ ਰੁਪਏ ਮਹੀਨਾ ਲੈ ਲਿਆ ਕਰੋ, ਮੈਂ ਛੇ ਹਜ਼ਾਰ ਰੁਪਏ ਮਹੀਨਾ ਦੇ ਦੂੰਗਾ, ਛੇ ਹਜ਼ਾਰ ਮਹੀਨੇ 'ਚ ਘਰ ਚਲਾ ਕੇ ਦਿਖਾ ਦਿਓ, ਸਾਨੂੰ ਸਾਲ ਦਾ ਛੇ ਹਜ਼ਾਰ ਦੇ ਰਹੇ ਜੀ।
ਹਾਂ,
ਉਹ ਵੀ ਸਿਰਫ ਸੌ ਚੋਂ ਦਸ ਪਰਸੈਂਟ ਬੰਦੇ ਨੂੰ ਮਿਲਦਾ ਹੈ, ਜਿਨ੍ਹਾਂ ਦੀ ਉੱਪਰ ਤੱਕ ਗੱਲਬਾਤ ਹੈ ਜੀ, ਉਹਨਾਂ ਨੂੰ ਮਿਲਦਾ ਜੀ।
ਜਾਂ ਜਿਨ੍ਹਾਂ ਦੀ ਵੀਡੀਓ ਬਣਨੀ ਆ।
ਹਾਂਜੀ ਹਾਂ, ਬਸ ਬਸ ਜੀ, ਜੇ ਮੈਂ ਜਿਨ੍ਹਾਂ ਦੀ ਉੱਪਰ ਗੱਲਬਾਤ ਹੈਗੀ ਲੀਡਰ ਨਾਲ, ਉਹ ਲੈ ਰਹੇ ਜੀ।
ਆਹ ਬਾਈ ਨੇ ਕਿੱਡੀ ਵਧੀਆ ਗੱਲ ਕਹੀ, ਕਹਿੰਦਾ ਤੁਸੀਂ ਸਾਲ ਦਾ ਦਿੰਦੇ ਛੇ ਹਜ਼ਾਰ, ਮੈਂ ਤਾਂ ਮਹੀਨੇ ਦਾ ਲੈ ਲਓ, ਘਰ ਚਲਾ ਕੇ ਦਿਖਾ ਦਿਓ, ਨਿਆਣੇ ਪੜ੍ਹਾ ਕੇ ਦਿਖਾ ਦਿਓ, ਟਰੈਕਟਰ 'ਚ ਤੇਲ ਪਵਾ ਕੇ ਦਿਖਾ ਦਿਓ, ਬਿਜਲੀ ਦਾ ਬਿੱਲ ਦੇ ਕੇ ਦਿਖਾ ਦਿਓ।
ਟਰੈਕਟਰ ਤਾਂ ਲੈ ਨਹੀਂ ਹੋਣਾ ਜੀ, ਤੇਲ ਕਿੱਥੇ ਪੈਣਾ ਜੀ ਇਸ 'ਚ ਤਾਂ ਸਾਲਾ ਅੱਜ ਕੱਲ੍ਹ ਸਾਈਕਲ ਛੇ ਹਜ਼ਾਰ ਰੁਪਏ ਦਾ ਹੋ ਗਿਆ ਜੀ, ਛੇ ਹਜ਼ਾਰ ਰੁਪਏ ਦੇ ਸਾਈਕਲ ਹੀ ਹੋ ਗਏ ਜੀ।
ਹਾਂ ਹਾਂ ਹਾਂ। ਅੱਛਾ, ਫਿਰ ਇਹ ਕਹਿੰਦੇ ਜਿਸ ਨਾਲ ਕਰੋੜਾਂ ਕਿਸਾਨਾਂ ਨੇ ਆਪਣੀ ਫਸਲ ਮਨਪਸੰਦ ਮੰਡੀ 'ਚ ਆਨਲਾਈਨ ਵੇਚਣ ਲੱਗੇ, ਆਨਲਾਈਨ ਵੇਚਣ ਵਾਲਾ ਕੰਮ ਸ਼ੁਰੂ ਹੋ ਗਿਆ ਜੀ।
ਬਾਈ ਜੀ ਮੰਡੀਆਂ 'ਚ ਰੁਲਣਾ ਪੈਂਦਾ ਸਾਨੂੰ ਕਈ ਕਈ ਦਿਨ, ਆਨਲਾਈਨ ਵੇਚਣ ਦਾ ਮਤਲਬ ਹੀ ਨਹੀਂ ਬਣਦਾ ਜੀ। ਆਨਲਾਈਨ ਵਿਕਦੀ ਹੁੰਦੀ ਸਾਨੂੰ ਕੀ ਲੋੜ ਸੀ ਸੜਕਾਂ ਤੇ ਆਉਣ ਦੀ ਜੀ।
ਨਾਲੇ ਜੇ ਆਨਲਾਈਨ ਹੋ ਜਾਵੇ, ਗਾਰੰਟੀ ਕੀ ਹੈ ਕਿ ਪੈਸੇ ਆਉਣਗੇ?
ਉਹੀ ਤਾਂ ਗੱਲ ਹੈ, ਹੁਣ ਆਪਾਂ ਆਨਲਾਈਨ ਵੇਚਦੇ ਹਾਂ, ਜਿਹੜੇ ਆਨਲਾਈਨ ਸਿਸਟਮ ਹੈ ਜੀ ਉਹੀ ਤਾਂ ਠੱਗੀਆਂ ਕਰਦੇ ਆ ਜੀ, ਉਹੀ ਕਿਸਾਨਾਂ ਦਾ ਪੈਸਾ ਮਾਰ ਕੇ ਭੱਜਦੇ ਆ ਜੀ।
ਆਨਲਾਈਨ ਇੱਥੇ ਬੂਟ ਮੰਗਾ ਲਓ, ਬੂਟ ਦੀ ਜਗ੍ਹਾ ਗੁਬਾਰੇ ਪਾ ਕੇ ਦੇ ਦਿੰਦੇ ਆ।
ਉਹੀ ਤਾਂ ਆਨਲਾਈਨ ਤਾਂ ਕੋਈ ਚੀਜ਼ ਚਾਹੇ ਕੁਝ ਵੀ ਹੈ ਜੀ, ਆਨਲਾਈਨ ਤਾਂ ਕੁਝ ਨਹੀਂ ਮਿਲ ਰਿਹਾ ਸਾਨੂੰ। ਆਨਲਾਈਨ ਨਾ ਤਾਂ ਸਾਨੂੰ ਮਤਲਬ ਕੋਈ ਵਿਕਦੀ ਹੈ, ਆਨਲਾਈਨ ਤਾਂ ਜੇ ਵਿਕਦੀ ਸਾਨੂੰ ਫਿਰ ਸੜਕਾਂ ਤੇ ਆਉਣ ਦੀ ਲੋੜ ਹੀ ਨਹੀਂ ਹੈ ਜੀ।
ਇਹ
ਭਾਜੀ ਇੱਕ ਸਿਲਾਈ ਕਰਨ ਵਾਲੀ ਸੂਈ ਮੰਗਾ ਲਈ, ਸਿਲਾਈ ਕਰਨ ਵਾਲੀ ਸੂਈ ਆਨਲਾਈਨ, ਉਹ ਵੀ ਵਾਪਸ ਨਹੀਂ ਹੋਣੀਗੀ ਜੀ।
ਅੱਛਾ, ਇਹ ਕਹਿੰਦੇ ਜੀ ਬਾਈ ਫਸਲਾਂ ਤੇ ਐਮਐਸਪੀ ਇਤਿਹਾਸਕ ਵਾਧਾ, ਐਮਐਸਪੀ ਜਿਹੜੀ ਹੈ ਪੰਜਾਹ ਪਰਸੈਂਟ ਟਨ ਦੀ ਗਾਰੰਟੀ ਕਰਦੇ ਹੋਏ ਬਾਈ ਫਸਲਾਂ ਤੇ ਐਮਐਸਪੀ ਵਧਾਈ ਗਈ।
ਬਾਈ ਜੀ, ਕਿਸੇ ਬਾਈ ਕਿਸੇ ਫਸਲ ਤੇ ਐਮਐਸਪੀ ਨਹੀਂ ਹੈ ਨਾ, ਸਿਰਫ ਕਣਕ ਤੇ ਝੋਨੇ ਨੂੰ ਛੱਡ ਕੇ, ਉਹ ਵੀ ਸਾਡੇ ਪੰਜਾਬ ਹਰਿਆਣਾ ਚ ਹੈ ਥੋੜੀ, ਉਹ ਵੀ ਉਹ ਵੀ ਪੂਰੇ ਕਿਸਾਨਾਂ ਨੂੰ ਨਹੀਂ ਮਿਲਦੀ ਜੀ।
ਉਹਨਾਂ ਲਾਗਤ ਪੂਰੀ ਹੁੰਦੀ ਆ?
ਲਾਗਤ ਨਹੀਂ, ਲਾਗਤ ਵੀ ਨਹੀਂ ਪੂਰੀ ਹੁੰਦੀ ਜੀ ਸਾਡੀ। ਇਹ ਖੇਤੀ ਧੰਦਾ ਸਾਡੀ ਮਜਬੂਰੀ ਹੈ ਜੀ, ਆਪਾਂ ਮਜਬੂਰੀ ਆ, ਅਸੀਂ ਹੁਣ ਕੋਈ ਹੋਰ ਕਸ ਕਰ ਨਹੀਂ ਸਕਦੇ ਕੁਛ। ਇਸ ਕਰਕੇ ਅਸੀਂ ਬਸ ਬਸ ਇਹਦੇ ਨਾਲ ਜਿੰਨਾ ਕੁ ਹੁੰਦਾ ਆਪਣਾ ਬੱਚੇ ਗੁਜ਼ਾਰਾ ਕਰ ਰਹੇ ਹਾਂ, ਬੱਚਿਆਂ ਦੇ ਪੇਟ ਭਰ ਰਹੇ ਹਾਂ ਜੀ।
ਅੱਛਾ, ਇਹਨਾਂ ਨੂੰ ਟਰੈਕਟਰ ਦਿਸ ਜਾਂਦੇ ਆ ਕਿ ਟਰੈਕਟਰ ਤਾਂ ਜੀ ਕਹਿੰਦੇ ਖੇਤਾਂ 'ਚ ਚਲਾਣੇ ਚਾਹੀਦੇ ਆ।
ਜੀ ਬਹੁਤ ਜ਼ਿਆਦਾ ਕਰਜ਼ਾਈ ਹੋਏ ਹੋਏ ਆ ਜੀ, ਬਹੁਤ ਜ਼ਿਆਦਾ ਕਰਜ਼ਾਈ ਹੋਏ ਹੋਏ ਆ ਇਹਨਾਂ ਕੀ ਕਰਿਆ
ਨਹੀਂ, ਇੱਕ ਨਾ ਸਵਾਲ ਬਹੁਤ ਚੱਕ ਰਹੇ ਆ ਹੁਣ, ਕਹਿੰਦੇ ਜੀ ਟਰੈਕਟਰ ਤਾਂ ਖੇਤਾਂ 'ਚ ਚਲਾਈਦੇ ਆ, ਸੜਕਾਂ ਤੇ ਨਹੀਂ ਹੋਣੇ ਚਾਹੀਦੇ। ਪਰ ਫਿਰ ਉੱਥੇ ਸਵਾਲ ਉੱਠਦਾ ਉੱਠਦਾ ਕਿ ਜਿਹੜੀ ਕੰਡਿਆਲੀ ਤਾਰ ਆ, ਕੀ ਇਹ ਵੀ ਸੜਕਾਂ ਤੇ ਲਾਈ ਜਾਂਦੀ ਆ?
ਉਹੀ ਤਾਂ ਗੱਲ ਹੈ ਜੀ, ਸਾਡੇ ਨਾਲ ਤਾਂ ਇਹ ਜਿੱਦਾਂ ਮਤਲਬ ਜ- ਮੰਨ ਲਓ ਜਿੱਦਾਂ ਚੀਨ ਜਾਂ ਪਾਕਿਸਤਾਨ ਦਾ ਬਾਰਡਰ ਹੋਏ, ਐਦਾਂ ਦਾ ਵੀ ਸਾਡੇ ਨਾਲ ਵਿਤਕਰਾ ਕਰ ਰਹੇ ਆ ਜੀ। ਹੁਣ ਸਾਨੂੰ ਇਹ ਡੈਮੋ ਕਹਿੰਦੇ ਮਤਲਬ ਡੈਮੋਕ੍ਰੇਸੀ ਹੈ, ਇਹ ਕਿਹੜੀ ਡੈਮੋਕ੍ਰੇਸੀ?
ਡੈਮੋਕ੍ਰੇਸੀ,
ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕਦੇ ਜੀ, ਅਸੀਂ ਆਪਣੇ ਹੱਕਾਂ ਵਾਸਤੇ ਗੱਲ ਨਹੀਂ ਕਰ ਸਕਦੇ ਜੀ। ਜੇ ਕੋਈ ਆਪਣੇ ਹੱਕ ਵਾਸਤੇ ਬੋਲਦਾ ਹੈ, ਉਹਦੇ ਤੇ ਪਰਚਾ ਦਰਜ ਕਰਕੇ ਇਹਨੂੰ ਅੰਦਰ ਕਰ ਦਿੰਦੇ ਆ ਜੀ। ਇਹ ਕਿਹੜੀ ਡੈਮੋਕ੍ਰੇਸੀ ਹੋਈ ਜੀ?
ਫਿਰ ਉਹਨੂੰ ਛੁਡਾਉਣ ਲਈ ਧਰਨੇ ਲਾਣੇ ਪੈਂਦੇ ਆ।
ਉਹੀ ਤਾਂ ਗੱਲ ਹੈ ਜੀ, ਫਿਰ ਪਹਿਲਾਂ ਇਹ ਧਰਨੇ ਲਾਓ ਜੀ, ਫਿਰ ਗਲਤ ਜਿਹੜੇ ਝੂਠੇ ਪਰਚੇ ਦਰਜ ਹੁੰਦੇ, ਫਿਰ ਉਹ ਧਰਨੇ ਲਾ ਕੇ ਉਹਨਾਂ ਨੂੰ ਛੁਡਾ ਕੇ ਲੈਣਾ ਪੈਂਦਾ ਜੀ ਸਾਨੂੰ ਤਾਂ।
ਇੱਕ ਹੋਰ ਸਵਾਲ ਅਖੀਰਲਾ, ਇਹਨਾਂ ਦੇ ਇਹਨਾਂ ਨੇ ਕਿਹਾ, ਅਸੀਂ ਤਾਂ ਨਹੀਂ ਕਹਿੰਦੇ, ਇਹ ਕਹਿੰਦੇ ਸਵਾਮੀਨਾਥਨ ਜੀ ਨੂੰ ਭਾਰਤ ਰਤਨ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਜੀ, ਉਹ ਸਵਾਮੀਨਾਥਨ ਨੂੰ ਦੇਖੋ ਦਿੱਤਾ ਹੋਣਾ ਜੀ, ਪਰ ਪਰ ਸਾਨੂੰ ਇਹ ਸਵਾਮੀਨਾਥਨ ਦੀ ਰਿਪੋਰਟ ਤਾਂ ਲਾਗੂ ਨਹੀਂ ਕਰ ਰਹੇ ਸਾਡੇ ਤੇ ਫਸਲਾਂ ਤੇ ਜੀ।
ਫਾਰਮੂਲਾ ਤਾਂ ਲਾਗੂ ਕਰ ਦਿਓ।
ਫਾਰਮੂਲਾ ਲਾਗੂ ਨਹੀਂ ਕਰ ਰਹੇ ਉਹਨੂੰ, ਅਹ, ਔਰ ਭਾਰਤ ਰਤਨ ਦੇਣ ਦਾ ਤਾਂ ਕੋਈ ਤੁਕ ਹੀ ਨਹੀਂ ਬਣਦਾ ਫਿਰ ਇਦਾਂ ਤਾਂ ਜੀ।
ਸੱਚੀ ਸ਼ਰਧਾਂਜਲੀ ਤਾਂ ਇਹ ਹੈ ਕਿ ਫਾਰਮੂਲਾ ਲਾਗੂ ਕਰ ਦਿਓ।
ਹਾਂਜੀ, ਉਹੀ ਆ, ਉਹਨੂੰ ਸ਼ਰਧਾਂਜਲੀ ਤਾਂ ਹੀ ਮਿਲ ਸਕਦੀ ਹੈ ਜੀ ਜੇ ਉਹਨਾਂ ਦੀ ਰਿਪੋਰਟ, ਸਵਾਮੀਨਾਥਨ ਰਿਪੋਰਟ ਇਹ ਲਾਗੂ ਕਰਦੇ ਆ, ਸਾਰੀ ਫਸਲਾਂ ਤੇ ਐਮਐਸਪੀ ਦਿੰਦੇ ਆ, ਤਾਂ ਹੀ ਸਾਡੇ ਦੇਸ਼ ਦਾ ਕਿਸਾਨ ਖੁਸ਼ਹਾਲ ਹੋਏਗਾ ਜੀ। ਤਾਂ ਤਾਂ ਸਾਨੂੰ ਕੀ ਲੋੜ ਹੈ ਕੰਮ ਧੰਦਾ ਛੱਡ ਕੇ ਸੜਕਾਂ ਤੇ ਬੈਠਣ ਦੀ ਜੀ।
ਇਹ ਬੇਟਾ ਤੁਹਾਡੇ ਨਾਲ ਆਇਆ ਜੀ?
ਆਹ ਮੇਰਾ ਭਤੀਜਾ ਹੈ ਜੀ, ਇਹ ਮੇਰੇ ਭਰਾ ਹੈ ਜੀ।
ਅੱਛਾ, ਦੇਖੋ ਸਾਰਾ ਕੰਮਕਾਰ ਛੱਡ ਕੇ ਬੱਚੇ ਨਾਲ ਲੈ ਕੇ ਇੱਥੇ ਆਏ ਹੋਏ ਹੋ, ਤੇ ਕਿਹਦੀ ਇਹ ਮਜਬੂਰੀ 'ਚ ਹੀ ਬੰਦਾ ਆਂਦਾ, ਸ਼ੌਂਕ ਨਾਲ ਤਾਂ ਕੋਈ ਆਂਦਾ?
ਨਹੀਂ ਆਉਂਦੇ ਜੀ, ਵੈਸੇ ਕਿੱਥੋਂ ਆਉਂਦੇ ਆ, ਮਜਬੂਰੀ ਕਰਕੇ ਹੀ ਆਏ ਆ ਜੀ। ਜੇ ਸਾਡੇ ਘਰ ਰੋਟੀ ਨਹੀਂ ਪੱਕ ਰਹੀ ਤਾਂ ਅਸੀਂ ਇੱਥੇ ਪਹੁੰਚੇ ਜੀ ਅਸੀਂ।
ਹੁਣ ਜਿਹੜੀਆਂ ਘਰ ਦੀਆਂ ਸੁਆਣੀਆਂ ਨੇ, ਸਾਡੀਆਂ ਭਾਬੀਆਂ ਨੇ, ਭੈਣਾਂ ਨੇ, ਉਹ ਤਾਂ ਇੰਤਜ਼ਾਰ ਵਿੱਚ ਨੇ ਕਦੋਂ ਵਾਪਸ ਮੁੜੂਗੇ।
ਹਾਂਜੀ ਹਾਂਜੀ।
ਉਹ ਇੰਤਜ਼ਾਰ ਹੈ, ਹੁਣ ਸਾਨੂੰ ਇਹ ਨਹੀਂ ਪਤਾ ਵੀ ਅਸੀਂ ਜਾਓਗੇ ਨਹੀਂ ਜਾਓਗੇ ਜੀ।
ਨੈਟ ਚੱਲਦਾ ਨਹੀਂ, ਫੋਨ ਤੇ ਗੱਲ ਵੀ ਨਹੀਂ ਹੁੰਦੀ
ਨਾ ਗੱਲ ਹੁੰਦੀ ਨਾ ਨੈਟ ਚੱਲਦਾ ਹੈ, ਕੋਈ ਪਤਾ ਨਹੀਂ ਉਰੇ ਕਿਆ ਹੋ ਜਾਏ ਕੀ ਹੋ ਜਾਏ, ਕੱਲ ਨੂੰ ਗੱਲਬਾਤ ਹੋ ਜਾਏ, ਅਸੀਂ ਘਰ ਜਾਈਏ ਨਾ ਜਾਈਏ, ਕੋਈ ਗਰੰਟੀ ਨਹੀਂ ਹੈ ਜੀ ਇਹਦੀ।
ਸਾਡੇ ਬੱਚਿਆਂ ਦੇ ਛਾਤੀਆਂ 'ਚ ਛ- ਗੋਲੇ ਵੱਜੇ ਆ ਜੀ, ਕਿਸੇ ਦੀ ਲੱਤ ਟੁੱਟੀ, ਕਿਸੇ ਦਾ ਕੁਝ ਹੋ ਗਿਆ।
ਤੁਹਾਡੇ ਬੱਚੇ ਦੇ।
ਮੇਰੇ ਭਤੀਜੇ ਦੇ ਲੱਗੇ ਆ ਜੀ।
ਅੱਛਾ, ਭਾਣਜੇ ਦੇ
ਹਾਂਜੀ।
ਸਾਡੇ ਭਾਂਜੇ ਦੇ ਲੱਗੇ ਜੀ ਪਹਿਲੇ ਦਿਨ, ਉਹ ਉਹਨਾਂ ਨੇ ਪਲਸਤਰ ਲੱਗਿਆ ਹੋਇਆ, ਤਿੰਨ ਹਫ਼ਤੇ ਵਾਸਤੇ ਰੈਸਟ ਦੱਸਿਆ, ਪਲਸਤਰ ਲੱਗਿਆ ਹੋਇਆ ਲੱਤ ਤੇ ਜੀ।
ਕਿਵੇਂ ਨੇ ਜੀ ਹੁਣ? ਮਤਲਬ ਫ੍ਰੈਕਚਰ ਹੋ ਗਈ,
ਸੋਲਾਂ ਸਾਲ ਦਾ ਮੁੰਡਾ ਜੀ, ਸੋਲਾਂ ਸਾਲ ਦਾ ਜੀ।
ਫੈਕਟ ਹਾਂਜੀ ਹਾਂ,
ਫਿਰ ਉਹ ਜ਼ੁਲਮ ਨਹੀਂ ਉਹ?
ਬਹੁਤ ਜ਼ਿਆਦਾ ਜ਼ੁਲਮ ਹੈ ਜੀ, ਬਹੁਤ ਜ਼ਿਆਦਾ ਜ਼ੁਲਮ ਕਰ ਰਹੇ ਆ ਸਾਡੇ ਨਾਲ ਤਾਂ। ਮਤਲਬ ਪਾਕਿਸਤਾਨ ਤੇ ਚੀਨ ਨਾਲ ਵਰਤਾਅ ਕਰ ਰਹੇ ਵੀ ਜਿੱਦਾਂ ਅਸੀਂ ਵਾਲੇ ਇਹਨਾਂ ਦੇ ਮਤਲਬ ਉਸ ਤੋਂ ਹੋਰ ਕਿਸੇ ਕੰਟਰੀ ਦੇ ਵਾਸੀ ਨਹੀਂ ਕੋਈ।
ਇੰਨੀ ਸਿਕਿਉਰਿਟੀ ਪਾਕਿਸਤਾਨ ਬਾਰਡਰ ਤੇ ਕਰ ਦੇਣ, ਚਿੱਟਾ ਆਉਣਾ ਬੰਦ ਹੋ ਜਾਊਗਾ।
ਉਹੀ ਤਾਂ ਗੱਲ ਇਹੀ ਇਹੀ ਸਾਰਾ ਕੁਝ ਅਹ ਚਿੱਟਾ ਬੰਦ, ਜ਼ੋਰ ਚਿੱਟਾ ਬੰਦ ਕਰਨ ਤੇ ਲਾ ਲੈਣ, ਨਸ਼ੇ ਬੰਦ ਕਰ ਲੈਣ, ਕਰਪਸ਼ਨ ਬੰਦ ਕਰਨ ਤੇ ਲਾ ਲੈਣ ਜੀ।
ਹਾਂ, ਅੱਛਾ, ਇੱਕ ਲਾਸਟ ਸਵਾਲ, ਜਿਵੇਂ ਨਾ ਕਈ ਭੇਸ ਭੂਸ਼ਾ ਆਪਣੇ ਵਰਗੀ ਬਣਾ ਕੇ ਵਿੱਚ ਆ ਜਾਂਦੇ ਆ, ਦੁਸ਼ਮਣ ਨੂੰ ਪਛਾਣਨਾ ਬਹੁਤ ਜ਼ਰੂਰੀ ਆ, ਜਿਹੜੇ ਕੋਈ ਨਾ ਕੋਈ ਗਲਤ ਫੀਡਿੰਗ ਕਰ ਦਿੰਦੇ ਆ ਜਾਂ ਭੀੜ ਨੂੰ ਉਕਸਾ ਦਿੰਦੇ ਆ, ਉਹਨਾਂ ਨੂੰ ਕਿਵੇਂ ਪਛਾਣਿਆ ਜਾਵੇ?
ਅਹ ਨਹੀਂ ਸਰ, ਅਸੀਂ ਮਤਲਬ ਸਾਡੇ ਜਿਹੜੇ ਆਪਣੇ ਮਤਲਬ ਸਾਰੇ ਬੰਦੇ ਆ ਜੀ, ਜ- ਸਾਡੇ ਵਲੰਟੀਅਰ ਹੈ, ਉਹ ਦਿਨ ਰਾਤ ਇਹੀ ਇਸੇ ਚੀਜ਼ ਤੇ ਦੇਖ ਰਹੇ ਦੇਖ ਰੇਖ ਕਰ ਰਹੇ ਵੀ ਕੋਈ ਜਦੋਂ ਬਾਹਰਲਾ ਬੰਦਾ ਸ਼ਰਾਰਤੀ ਅਨਸਰ ਕੋਈ ਗਲਤ ਸ਼ਰਾਰਤ ਨਾ ਕਰੇ। ਸਾਡੇ ਸਾਰੇ ਬੰਦੇ ਅਨੁ- ਅਨੁਸ਼ਾਸਨ 'ਚ ਰਹਿ ਕੇ ਮਤਲਬ ਉਰੇ ਕਰ ਰਹੇ ਆ। ਜੇ ਕੋਈ ਵੀ ਸ਼ਰਾਰਤੀ ਬੰਦਾ ਇਹੋ ਜਿਹਾ ਕੰਮ ਕਰਦਾ ਫੜਿਆ ਜਾਂਦਾ ਹੈ ਤਾਂ ਉਹਦੇ ਖਿਲਾਫ ਮਤਲਬ ਜਥੇਬੰਦੀ ਕਾਰਵਾਈ ਕਰਦੀ ਹੈ ਜੀ।
ਘਰੋਂ ਕੀ ਸੋਚ ਕੇ ਆਏ ਸੀਗੇ ਤੇ ਹੁਣ ਸੋਚ ਕੀ ਕਹਿੰਦੀ ਹੈ?
ਘਰੋਂ ਤਾਂ ਇਹੀ ਸੋਚ ਗਏ ਸੀ ਕਿ ਵੀ ਦਿੱਲੀ ਜਾਣਾ ਜੀ। ਹੁਣ ਆਪਾਂ ਜਥੇਬੰਦੀ ਦੀ ਕੋਲ ਦੀ ਵੇਟ ਹੈ ਜੀ ਵੀ ਮੀਟਿੰਗ ਕੀ ਕੀ ਮੀਟਿੰਗ ਹੁੰਦੀ ਹੈ ਜੀ, ਮੀਟਿੰਗ 'ਚ ਕੀ ਨਿਕਲਦਾ ਹੈ ਜੀ। ਅੱਗੇ ਜਿੱਦਾਂ ਜਿੱਦਾਂ ਜਥੇਬੰਦੀ ਕਹੇਗੀ, ਅ- ਅਸੀਂ ਉਸ ਹਿਸਾਬ ਤੋਂ ਆਪਣਾ ਅੱਗੇ ਰਣਨੀਤੀ ਉਲੀਕਾਂਗੇ ਜੀ।
ਪਰ ਜਦੋਂ ਉਧਰੋਂ ਡਰੋਨ ਨਾਲ ਹਮਲਾ ਹੁੰਦਾ, ਪਲਾਸਟਿਕ ਦੀਆਂ ਗੋਲੀਆਂ ਆਉਂਦੀਆਂ, ਦਿਲ ਟੁੱਟਦਾ?
ਬਹੁਤ ਦਿਲ ਟੁੱਟਦਾ ਜੀ। ਸਾਨੂੰ ਇਹ ਲੱਗਦਾ ਸੀ ਇਸ ਦੇਸ਼ ਦੇ ਵਸਨੀਕ ਨਹੀਂ ਹੈ ਜੀ। ਸਾਨੂੰ ਤਾਂ ਇਹ ਲੱਗਦਾ ਸੀ ਹੋਰ ਕਿਸੇ
ਬੱਠਾ ਸਿਰਾਂ 'ਤੇ ਲੈਂਦੇ ਆ ਜੀ, ਅਸੀਂ ਬੱਠਾ ਰੱਖੇ, ਬੱਠਾ ਸਿਰਾਂ 'ਤੇ ਰੱਖਦੇ ਆ ਜੀ। ਤਿੰਨ ਦਿਨ ਹੋ ਗਏ ਸਾਨੂੰ ਇੱਥੇ ਬੈਠੇ ਨੂੰ ਜੀ।
ਤੇ ਏਰੀਆ ਏਰੀਆ ਕਿਹੜਾ ਤੁਹਾਡਾ?
ਬਨੂੜ ਹੈ ਜੀ।
ਮੋਹਾਲੀ ਜ਼ਿਲ੍ਹਾ ਹੀ ਹੈ ਜੀ, ਫਿਰ ਵੀ ਅਸੀਂ ਉਰੇ ਬੈਠੇ ਹਾਂ ਜੀ, ਘਰ ਛੱਡ ਕੇ ਆਏ ਹਾਂ, ਉਰੇ ਬੈਠੇ ਹਾਂ ਜੀ।
ਚਲੋ, ਤੁਹਾਡੇ ਜਜ਼ਬੇ ਨੂੰ ਸਲਾਮ ਹੈ ਜੀ, ਔਰ ਉਮੀਦ ਕਰਦੇ ਹਾਂ ਕਿ ਸਰਕਾਰਾਂ ਦਾ ਜਿਹੜਾ ਦਿਲ ਆ ਉਹਨੂੰ ਵੀ ਇਮੋਸ਼ਨਸ ਦਾ ਪਤਾ ਲੱਗੇ ਕਿ ਇਹ ਕਿਸਾਨ ਜਿਹਨਾਂ ਨੂੰ ਅਸੀਂ ਅੰਨਦਾਤਾ ਕਹਿੰਦੇ ਆ, ਇਕੱਲੇ ਅੰਨਦਾਤਾ ਕਹਿਣ ਨਾਲ ਨਹੀਂ ਫਰਜ਼ ਪੂਰੇ ਹੁੰਦੇ, ਜਿਹਨੂੰ ਦਾਤਾ ਕਹਿੰਦੇ ਉਹਨੂੰ ਦਾਤੇ ਵਾਲੀ ਪਦਵੀ ਵੀ ਦੇਣੀ ਪੈਂਦੀ ਹੈ, ਉਹਨੂੰ ਗੋਲੀਆਂ ਨਹੀਂ ਦੇਣੀਆਂ ਚਾਹੀਦੀਆਂ।
ਨਹੀਂ ਜੀ, ਨਹੀਂ ਨਹੀਂ, ਉਹੀ ਤਾਂ ਦੇਸ਼ ਦਾ ਅੰਨਦਾਤਾ, ਦੇਸ਼ ਦਾ ਅੰਨਦਾਤਾ ਤੁਹਾਡੇ ਸਾਹਮਣੇ ਸੜਕਾਂ ਤੇ ਰੁਲ ਰਿਹਾ ਜੀ।
ਇਹ ਗੱਲਾਂ 'ਚ ਵੀ ਗੋਲੀਆਂ ਦਿੰਦੇ ਆ, ਉੱਦਾਂ ਵੀ ਦਿੰਦੇ ਆ।
ਕਿੰਨੀ ਦੁਨੀਆ ਦੇਖੋ, ਲੱਖੋਂ ਬੰਦਾ ਤੇ ਹਜ਼ਾਰੋਂ ਟਰੈਕਟਰ ਖੜਾ ਜੀ ਉਰੇ।
ਕਿ ਪੰਜਾਬ ਵਿੱਚ ਮੁਗਲਾਂ ਨੇ, ਅਫਗਾਨੀਆਂ ਨੇ, ਦਗਾਨੀਆਂ ਨੇ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਕੇ ਰਿਹਾ। ਜੀ ਜੀ ਬਾਈ ਜੀ।
ਬਾਈ ਜੀ, Song ਵੀ ਲੈ ਕੇ ਆਏ ਨੇ, ਇਸ ਇੱਕ ਮੋਦੀ ਜੀ ਨੂੰ ਲਾਹਣਤਾਂ ਪਾ ਰਹੇ ਹਾਂ ਅਸੀਂ।
ਉਹ ਅਲੱਗ ਵੀਡੀਓ 'ਚ ਕਰ ਲੈਂਦੇ ਜੀ, ਇੱਕ ਮਿੰਟ ਦੇ ਦਿਓ, ਇੱਕ ਮਿੰਟ ਦੇ ਦਿਓ।
ਹਾਂਜੀ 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 ਹਾਂਜੀ।
ਤਾਂ ਇਹ ਬਾਈ ਹੁਣੇ ਤੁਸੀਂ ਗੱਲ ਸੁਣੀ ਹੈ ਜੀ, ਜਦੋਂ ਉਧਰੋਂ ਡਰੋਨ ਰਾਹੀਂ ਇੱਥੇ ਅਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ, ਪਲਾਸਟਿਕ ਦੀਆਂ ਗੋਲੀਆਂ ਵੱਜਦੀਆਂ, ਲੋਕਾਂ ਦੀਆਂ ਅੱਖਾਂ ਨਿਕਲਦੀਆਂ, ਜਿਵੇਂ ਨੇ ਦੱਸਿਆ ਇਹਨਾਂ ਦੇ ਭਾਣਜੇ ਦੀ ਲੱਤ ਫ੍ਰੈਕਚਰ ਹੋ ਗਈ ਹੈ। ਤਾਂ ਇੰਨੀ ਗੱਲ ਕਹਿਣੀ ਚਾਹਾਂਗੇ ਸਰਕਾਰ ਨੂੰ ਜੀ,
ਤਿਆਰੀਆਂ ਕਰਕੇ ਬੈਠੇ ਦੇਖੋ, ਐਨਕਾਂ ਲਗਾ ਕੇ, ਕੱਪੜੇ ਗਿੱਲੇ ਕਰਕੇ, ਨਮਕ ਰੱਖਿਆ ਹੋਇਆ ਜੀ, ਬੋਰੀਆਂ ਰੱਖੀਆਂ ਹੋਈਆਂ ਜੀ, ਸਾਰਾ ਕੁਝ ਰੱਖਿਆ ਹੋਇਆ, ਪਾਣੀ ਰੱਖਿਆ ਹੋਇਆ ਜੀ।
ਬੋਰੀਆਂ ਬੋਰੀਆਂ ਰੱਖ- ਨਮਕ ਵੀ ਰੱਖਿਆ। ਇੰਨੀ ਗੱਲ ਸਿਰਫ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਆਮ ਬੰਦੇ ਦਾ ਦਿਲ ਟੁੱਟਦਾ। ਜੇ ਤੁਸੀਂ ਆਮ ਚਾਹੁੰਦੇ ਕਿ ਆਮ ਬੰਦਾ ਤੁਹਾਡਾ ਜਸ਼ ਗਾਵੇ ਤਾਂ ਤੁਹਾਨੂੰ ਇਸ਼ਤਿਹਾਰ ਦੇਣ ਦੀ ਲੋੜ ਨਹੀਂ, ਲੋਕਾਂ ਨਾਲ ਖੜਨਾ ਸਿੱਖੋ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਦੋਂ ਰਾਜ ਸੀ ਉਦੋਂ ਕੋਈ ਧਰਨਾ ਨਹੀਂ ਸੀ ਲੱਗਦਾ, ਉਦੋਂ ਕੋਈ ਫਾਂਸੀ ਨਹੀਂ ਸੀ ਹੁੰਦੀ, ਉਦੋਂ ਕੋਈ ਖੁਦਕੁਸ਼ੀ ਨਹੀਂ ਸੀ ਕਰਦਾ। ਕਿਉਂ? ਕਿਉਂਕਿ ਸਰਕਾਰ ਲੋਕਾਂ ਦੀ ਸੀਗੀ। ਅੱਜ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਬਣ ਗਏ ਆ, ਉਹ ਤੁਹਾਡੇ ਨਾਲ ਜ਼ਰੂਰ ਖੜਨਗੇ, ਲੇਕਿਨ ਤੁਸੀਂ ਲੋਕਾਂ ਦੇ ਦਿਲਾਂ ਚੋਂ ਦੂਰ ਹੋ ਜਾਓਗੇ। ਇਹ ਗੱਲ ਤੁਹਾਨੂੰ ਸਮਝਣੀ ਪੈਣੀ ਹੈ। ਜੇ ਲੋਕਾਂ ਦੇ ਦਿਲਾਂ 'ਤੇ ਰਾਜ ਕਰਨਾ ਤਾਂ ਪਹਿਲਾਂ ਲੋਕਾਂ ਨੂੰ ਆਪਣਾ ਸਮਝਣਾ ਪਊਗਾ, ਇਹਨਾਂ ਦੇ ਦੁੱਖ ਨੂੰ, ਇਹਨਾਂ ਦੀ ਤਕਲੀਫ ਨੂੰ ਆਪਣਾ ਸਮਝਣਾ ਪਊਗਾ, ਫਿਰ ਤੁਹਾਨੂੰ ਇਸ਼ਤਿਹਾਰ ਦੀ ਲੋੜ ਨਹੀਂ ਪੈਣੀ। ਬਹੁਤ ਬਹੁਤ ਸ਼ੁਕਰੀਆ।